ਸਤਿ ਸ੍ਰੀ ਅਕਾਲ ਜੀ, ਮੈਂ ਰਾਜਦੀਪ, ਮੇਰੇ ਚੈਨਲ ਉੱਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੀ ਲੈ ਕੇ ਆਏ ਤੁਹਾਡੀ ਹੀ ਡਿਮਾਂਡ ਦੇ ਉੱਤੇ ਜਾਗੋ ਸਪੈਸ਼ਲ ਵੀਡੀਓ ਤੇ ਬਹੁਤ ਜ਼ਿਆਦਾ ਸੋਹਣਾ ਆਰਟੀਕਲ ਤਿਆਰ ਕੀਤਾ ਹੈ ਜੀ। ਆਪਾਂ ਤੁਹਾਨੂੰ ਦਿਖਾਉਣੇ ਆ ਸੋਹਣੇ ਸੋਹਣੇ ਜਾਗੋ ਸਪੈਸ਼ਲ ਜਿਹੜੇ ਵੀ ਆਪਣੇ ਕੋਲ ਫੁਲਕਾਰੀਆਂ ਤੇ ਘੱਗਰੇ ਰੈਡੀ ਹੋਏ ਨੇ, ਆਪਾਂ ਤੁਹਾਨੂੰ ਇੱਕ ਝਲਕ ਦਿਖਾ ਦਿੰਦੇ ਹਾਂ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਦੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਘੱਗਰੇ ਤੇ ਬਾਗ। ਇਹ ਘੱਗਰਾ ਰੈਡੀ ਕਰਵਾਇਆ ਜੀ ਸ਼ਿਮਰ ਸਟਫ ਦੇ ਉੱਤੇ ਤੇ ਆਪਣੇ ਬਹੁਤ ਜ਼ਿਆਦਾ ਸੋਹਣੀਆਂ ਲੈਸਿਸ ਦੇ ਨਾਲ ਇਹ ਵਾਲਾ ਘੱਗਰਾ ਰੈਡੀ ਕੀਤਾ ਹੋਇਆ ਤੇ ਆਪਣੇ ਬਹੁਤ ਜ਼ਿਆਦਾ ਸੋਹਣੇ ਨਾਲ ਲਟਕਣ ਦਿੱਤੇ ਹੋਏ, ਤੁਸੀਂ ਚੈੱਕ ਕਰ ਸਕਦੇ ਹੋ। ਸ਼ਰਟ ਦੇ ਨਾਲ ਦੇ ਆਪਾਂ ਨੇ ਬਣਾ ਕੇ ਲਟਕਣ ਰੈਡੀ ਕੀਤੇ ਹੋਏ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦੀ ਸਾਡੇ ਤੋਂ ਸਟਿਚਿੰਗ ਕਰਵਾ ਸਕਦੇ ਹੋ ਜੀ। ਤੇ ਬਹੁਤ ਜ਼ਿਆਦਾ ਸੋਹਣੀ ਆਪਣੇ ਫੁਲਕਾਰੀ ਦੀ ਸ਼ਰਟ ਰੈਡੀ ਕੀਤੀ ਹੋਈ ਹੈ। ਜਿਹੜੀ ਇਹ ਸ਼ਰਟ ਹੈ ਜੀ, ਇਹ ਖੱਦਰ ਦੇ ਉੱਤੇ ਨਹੀਂ ਹੈਗੀ, ਇਹ ਚਨੌਨ ਸਟਫ ਤੇ ਰਹੂਗੀ ਜੀ ਸਾਰੀ ਤੇ ਮਸ਼ੀਨ ਵਰਕ ਰਹੇਗਾ। ਚਨੌਨ ਦੇ ਸਟਫ ਦੇ ਉੱਤੇ ਮਸ਼ੀਨ ਵਰਕ ਕੀਤਾ ਹੋਇਆ, ਚਨੌਨ ਦੇ ਸਟਫ ਦੇ ਉੱਤੇ ਮਸ਼ੀਨ ਵਰਕ ਕੀਤਾ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣੀ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ। ਬਹੁਤ ਜ਼ਿਆਦਾ ਸੋਹਣੀ ਲੁੱਕ ਆਈ ਹੈ ਤੇ ਬਹੁਤ ਜ਼ਿਆਦਾ ਸੋਹਣੀ ਪਿਆਰੀ ਜਿਹੀ ਲੈਸ ਲਾਈ ਹੋਈ ਹੈ ਆਪਾਂ ਦੁਪੱਟੇ ਦੇ ਉੱਤੇ। ਜਿੱਦਾਂ ਹੀ ਆਪਾਂ ਘੱਗਰੇ ਦੇ ਫਲੇਅਰ ਦੇ ਉੱਤੇ ਲੈਸ ਲਗਾਈ ਹੋਈ ਆ, ਉਦਾਂ ਹੀ ਆਪਾਂ ਦਿੱਤੀ ਹੋਈ ਆ ਦੁਪੱਟੇ ਦੇ ਉੱਤੇ। ਬਹੁਤ ਜ਼ਿਆਦਾ ਸੋਹਣੀ ਲੈਸ ਹੈ ਤੇ ਨਾਲ ਸਿੱਪੀ ਵਰਕ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਸ਼ਿਮਰ ਦਾ ਸਟਫ ਰਹੂਗਾ ਜੀ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਇੱਦਾਂ ਦੀ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟਫ ਦੇ ਵਿੱਚ ਕਰਵਾ ਸਕਦੇ ਹੋ। ਇਹ ਵਾਲੀ ਚਨੌਨ ਸਟਫ, ਇਹ ਵਾਲੀ ਜਿਹੜੀ ਆਪਾਂ ਸ਼ਰਟ ਬਣਾਈ ਆ ਚਨੌਨ ਸਟਫ ਦੇ ਵਿੱਚ ਬਣਾਈ ਆ, ਤੁਸੀਂ ਖੱਦਰ ਦੇ ਉੱਤੇ ਵੀ ਰੈਡੀ ਕਰਵਾ ਸਕਦੇ ਹੋ। ਜਿੱਦਾਂ ਅੱਜ ਕੱਲ੍ਹ ਬਾਗ ਆਉਂਦੇ ਆ ਨਾ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬਾਗ ਵੀ, ਵੀ ਕਿੱਦਾਂ ਆਪਾਂ ਰੈਡੀ ਕਰਵਾ ਸਕਦੇ ਹਾਂ। ਤੇ ਬਹੁਤ ਜ਼ਿਆਦਾ ਸੋਹਣੀ ਆਪਾਂ ਤੁਹਾਨੂੰ ਬਾਗ ਵਾਲੀਆਂ ਸ਼ਰਟਾਂ ਦਿਖਾ ਰਹੇ ਹਾਂ ਅੱਜ। ਪਹਿਲੀ ਸ਼ਰਟ ਆਊਗੀ ਜੀ ਰੈੱਡ ਦੇ ਉੱਤੇ ਤੇ ਖੱਦਰ ਦਾ ਬਾਗ ਬਣਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣਾ ਤੇ ਪੂਰਾ ਫਿਨਿਸ਼ਿੰਗ ਤੇ ਕੰਮ ਹੋਇਆ ਹੋਇਆ। ਜਿਹੜਾ ਆਪਾਂ ਤੁਹਾਨੂੰ ਸਟਫ ਦਵਾਂਗੇ ਪੂਰਾ ਵਧੀਆ ਦਵਾਂਗੇ। ਜਿਹੜਾ ਵੀ ਇਹਦੇ ਖੱਦਰ, ਜਿਹੜਾ ਵੀ ਇਹਦਾ ਖੱਦਰ ਦਾ ਸਟਫ ਹੈ ਪੂਰਾ ਵਧੀਆ ਸਟਫ ਰਹੂਗਾ ਤੇ ਬਹੁਤ ਜ਼ਿਆਦਾ ਸੋਹਣਾ ਬਾਰਡਰ ਬਣਾਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਬਾਰਡਰ ਹੈ। ਤੁਸੀਂ ਇਹਦੇ ਨਾਲ ਕਿਸੇ ਵੀ ਤਰ੍ਹਾਂ ਦਾ, ਕਿਸੇ ਵੀ ਕਲਰ ਦੇ ਵਿੱਚ ਤੁਸੀਂ ਇਹਦੇ ਨਾਲ ਲਹਿੰਗਾ ਜਾਂ ਘੱਗਰਾ ਰੈਡੀ ਕਰਵਾ ਸਕਦੇ ਹੋ ਜੀ। ਜੇ ਤੁਸੀਂ ਸਲਵਾਰ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਸਲਵਾਰ ਵੀ ਰੈਡੀ ਕਰਕੇ ਦੇ ਦਾਂਗੇ ਜੀ।
ਤੇ ਇਹ ਵਾਲਾ ਜਿਹੜਾ ਬਾਗ ਹੈ ਪੂਰਾ ਖੁੱਲਾ ਡੁੱਲਾ ਬਾਗ, ਇਹ ਪੂਰਾ ਖੁੱਲਾ ਡੁੱਲਾ ਬਾਗ ਰਹੂਗਾ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਰਹੂਗਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣੀ ਤੇ ਵਧੀਆ ਕੁਆਲਿਟੀ ਦਾ ਬਾਗ ਰਹੇਗਾ ਜੀ। ਜਿਹੜਾ ਜਿਹੜਾ ਅੱਜ ਆਪਾਂ ਤੁਹਾਨੂੰ ਪ੍ਰਾਈਸ ਦੇਵਾਂਗੇ, ਇਸ ਵੀਡੀਓ ਤੋਂ ਬਾਅਦ ਉਹ ਵਾਲਾ ਪ੍ਰਾਈਸ ਤੁਹਾਨੂੰ ਨਹੀਂ ਮਿਲੂਗਾ। ਇਹ ਆਪਾਂ ਡਿਸਕਾਊਂਟ ਦੇ ਉੱਤੇ ਹੀ ਲੈ ਕੇ ਆਏ ਹਾਂ। ਆਪਣੇ ਕੋਲ ਥੋੜੇ ਹੀ ਪੀਸ ਰਹਿੰਦੇ ਨੇ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਪਸੰਦ ਆ ਤਾਂ ਤੁਸੀਂ ਇਹਨੂੰ ਲੈ ਸਕਦੇ ਹੋ। ਇਹਦੇ ਨਾਲ ਤੁਸੀਂ ਸ਼ਰਟ ਵੀ, ਜੇ ਤੁਸੀਂ ਇਹਦੇ ਨਾਲ ਸ਼ਰਟ ਰੈਡੀ ਕਰਵਾਉਣਾ ਚਾਹੁੰਦੇ ਹੋ, ਸ਼ਰਟ ਬਣ ਜਾਏਗੀ। ਜੇ ਤੁਸੀਂ ਇਹਨੂੰ ਬਾਗ ਦੀ ਤਰ੍ਹਾਂ ਲੈਣਾ ਚਾਹੁੰਦੇ ਹੋ ਤਾਂ ਇਹਦਾ ਬਾਗ ਵੀ ਰੈਡੀ ਹੋ ਜਾਏਗਾ ਜੀ। ਨੈਕਸਟ ਆਏਗਾ ਜੀ ਬਹੁਤ ਜ਼ਿਆਦਾ ਸੋਹਣਾ ਪਿਓਰ ਖੱਦਰ ਦੇ ਉੱਤੇ ਹੀ ਬਣਿਆ ਹੋਇਆ ਤੇ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਤੁਸੀਂ ਐਨ ਖੁੱਲਾ ਡੁੱਲਾ, ਪੂਰਾ ਖੁੱਲਾ ਡੁੱਲਾ ਰਹੂਗਾ ਜੀ, ਵੱਡੇ ਪਨੇ ਦਾ ਬਾਗ ਰਹੇਗਾ। ਤੁਸੀਂ ਇਹਨੂੰ ਕਿਸੇ ਵੀ ਤਰ੍ਹਾਂ ਦੇ ਵਿੱਚ ਯੂਜ਼ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਕਲਰ ਨੇ ਤੇ ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਹੈ। ਤੁਸੀਂ ਇਹਨਾਂ ਨਾਲ ਤੁਸੀਂ ਸਕਾਈ ਕਲਰ ਦਾ ਘੱਗਰਾ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਕਾਈ ਕਲਰ ਦਾ ਵੀ ਰੈਡੀ ਹੋ ਜਾਏਗਾ ਜੀ। ਜੇ ਤੁਸੀਂ ਆਫ ਵਾਈਟ ਕਲਰ ਦਾ ਲੈਣਾ ਚਾਹੁੰਦੇ ਹੋ ਤਾਂ ਆਪਾਂ ਆਫ ਵਾਈਟ ਕਲਰ ਦਾ ਵੀ ਕਰਕੇ ਦੇ ਦਾਂਗੇ। ਜੇ ਤੁਸੀਂ ਇਕੱਲੇ ਬਾਗ ਲੈਣਾ ਚਾਹੁੰਦੇ ਹੋ ਤਾਂ ਆਪਾਂ ਇਕੱਲੇ ਬਾਗ ਵੀ ਤੁਹਾਡੇ ਘਰ ਤੱਕ ਪਹੁੰਚਾ ਦਾਂਗੇ ਜੀ। ਹੈਗਾ ਜੀ ਆਪਣੇ ਕੋਲ ਫੁਲਕਾਰੀ ਹੈ ਸੈਮੀ ਚਨੌਨ ਦੇ ਉੱਤੇ ਤੇ ਇਹ ਸਾਰੀ ਮਸ਼ੀਨ ਵਰਕ ਦੇ ਵਿੱਚ ਰਹੇਗੀ ਤੇ ਰੇਟ ਆਪਾਂ ਸਾਰਿਆਂ ਤੇ ਰੇਟ ਆਪਾਂ ਨਾਲ ਦੀ ਨਾਲ ਦੇ ਦਾਂਗੇ ਜੀ। ਇਹ ਆਪਣੇ ਕੋਲ ਇੱਕ ਪੀਸ ਹੀ ਰਹਿੰਦਾ। ਜਿਹੜਾ ਵੀ ਤੁਹਾਨੂੰ ਪਸੰਦ ਆ ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਦੁਪੱਟੇ ਮੰਗਵਾ ਸਕਦੇ ਹੋ ਜੀ। ਨੈਕਸਟ ਆਏਗਾ ਸੋਹਣੀ ਫੁਲਕਾਰੀ ਆਏਗੀ ਜੀ। ਨੈਕਸਟ ਸਾਰਾ ਹੱਥ ਦਾ ਕੰਮ ਹੈ, ਤੁਸੀਂ ਚੈੱਕ ਕਰ ਸਕਦੇ ਹੋ ਕੰਮ ਦੀ ਫਿਨਿਸ਼ਿੰਗ ਤੇ ਬਹੁਤ ਹੀ ਘੱਟ ਪ੍ਰਾਈਸ ਦੇ ਉੱਤੇ ਆਪਾਂ ਇਹ ਵਾਲੀ ਫੁਲਕਾਰੀ ਦੇ ਰਹੇ ਹਾਂ। ਇੱਕ ਪੀਸ ਹੀ ਰਹਿੰਦਾ, ਫਟਾਫਟ ਆਰਡਰ ਦੇ ਸਕਦੇ ਹੋ। ਆਰਡਰ ਦੇਣ ਲਈ ਪਹਿਲਾਂ ਤੁਸੀਂ ਨੇ ਸਕਰੀਨਸ਼ਾਟ ਲੈਣਾ, ਉਸ ਤੋਂ ਬਾਅਦ ਹੀ ਤੁਸੀਂ ਨੇ ਮੈਨੂੰ ਮੈਸੇਜ ਕਰਨਾ। ਪਲੀਜ਼ ਕਾਲ ਨਾ ਕਰਿਓ ਕਿਉਂਕਿ ਕਾਲ ਆਪਾਂ ਨਹੀਂ ਅਟੈਂਡ ਕਰਦੇ, ਸਿਰਫ ਮੈਸੇਜ ਤੇ ਹੀ ਤੁਸੀਂ ਇਹਨੂੰ ਬੁੱਕ ਕਰ ਸਕਦੇ ਹੋ। ਦਾ ਦੁਪੱਟਾ ਚਨੌਨ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਖੁੱਲਾ ਡੁੱਲਾ ਦੁਪੱਟਾ ਰਹੇਗਾ ਤੇ ਬਹੁਤ ਜ਼ਿਆਦਾ ਸੋਹਣਾ ਖੁੱਲਾ ਡੁੱਲਾ ਦੁਪੱਟਾ ਰਹੇਗਾ ਜੀ। ਹੈਂਡ ਵਰਕ ਦਾ ਪੂਰਾ ਕੰਮ ਹੈ ਸੀਪੀ ਵਰਕ ਦੇ ਨਾਲ ਤੇ ਬਹੁਤ ਹੀ ਘੱਟ ਪ੍ਰਾਈਸ ਦੇ ਉੱਤੇ ਆਪਾਂ ਇਹ ਵਾਲਾ ਦੁਪੱਟਾ ਦੇ ਰਹੇ ਹਾਂ ਤੇ ਬਹੁਤ ਜ਼ਿਆਦਾ ਸੋਹਣੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਤੇ ਬਹੁਤ ਜ਼ਿਆਦਾ ਸੋਹਣਾ ਰਸਟ ਕਲਰ ਦੇ ਵਿੱਚ ਦੁਪੱਟਾ ਰਹੇਗਾ ਜੀ। ਇੱਕ ਪੀਸ ਹੀ ਰਹਿੰਦਾ, ਜਿਹੜੇ ਵੀ ਆਪਣੇ ਅੱਜ ਆਪਣੇ ਕੋਲ ਸਾਰੀ ਦੁਪੱਟਿਆਂ ਦੀ ਕਲੈਕਸ਼ਨ ਆ, ਇੱਕ ਇੱਕ ਪੀਸ ਹੀ ਰਹਿੰਦਾ ਜੀ। ਤੁਸੀਂ ਫਟਾਫਟ ਆਰਡਰ ਦੇ ਸਕਦੇ ਹੋ। ਸਾਰਾ ਹੈ ਸਾਰਾ ਹੈਂਡ ਵਰਕ ਦਾ ਕੰਮ ਹੈ ਤੇ ਪੂਰਾ ਪਾਰਟੀ ਵੇਅਰ ਦੁਪੱਟਾ ਰਹੇਗਾ। ਤੁਸੀਂ ਇਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਸੂਟ ਸਟਿਚ ਕਰ ਸਕਦੇ ਹੋ ਜੀ।
ਇਹ ਸੀਗੇ ਅੱਜ ਆਪਣੇ ਕੋਲ ਜਾਗੋ ਦੀ ਕਲੈਕਸ਼ਨ, ਜਿਨ੍ਹਾਂ ਵਿੱਚੋਂ ਤੁਹਾਨੂੰ ਕੋਈ ਵੀ ਬਾਗ ਜਾਂ ਫੁਲਕਾਰੀ ਪਸੰਦ ਆ, ਤੁਸੀਂ ਫਟਾਫਟ ਆਰਡਰ ਦੇ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਦੁਪੱਟੇ ਮੰਗਵਾ ਸਕਦੇ ਹੋ ਜੀ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.